ਕਈ ਵਾਰ ਆਪਾਂ ਕਹਿ ਦਿੰਨੇ ਜੇ ਗੁਰੂ ਕਰਾਮਾਤੀ ਹੈ, ਚਮਤਕਾਰੀ ਹੈ, ਸਾਖੀਆਂ ਸੁਣਾਉਂਦੇ ਹੋ, ਉਹਦਾ ਰੋਗ ਕੱਟਿਆ, ਉਹਦਾ ਸੋਗ ਕੱਟਿਆ, ਉਹਦੀ ਝੋਲੀ ਭਰ ਗਈ। ਤੋ ਫਲਾਣੇ ਬੰਦੇ ਦਾ ਰੋਗ ਨਾ ਕੱਟਿਆ ਗਿਆ, ਉਹ ਵੀ ਗੁਰੂ ਘਰ ਆਉਂਦਾ ਸੀ, ਸੋਗ ਨਾ ਮਿਟਿਆ, ਸੇਵਾ ਕਰਦਾ ਸੀ। ਤੋ ਇੱਥੇ ਗੁਰੂ ਸਾਹਿਬ ਆਂਹਦੇ ਨੇ ਜਿਹਦੀ ਭਾਵਨਾ ਨਹੀਂ ਬੱਝਦੀ ਉਹਦੇ ਤੇ ਚਮਤਕਾਰ ਨਹੀਂ ਹੁੰਦਾ। ਕਈ ਵਾਰ ਦੀਵੇ ਥੱਲੇ ਹਨੇਰਾ ਹੁੰਦਾ, ਵੇਖਣ ਨੂੰ ਤੇ ਲੱਗਦਾ ਗੁਰੂ ਘਰ ਸੇਵਾ ਕਰਦਾ, ਪਰ ਭਰੋਸਾ ਨਹੀਂ ਹੁੰਦਾ, ਸ਼ਰਧਾ ਨਹੀਂ ਹੁੰਦੀ। ਬੱਧੋ ਰੁੱਧੀ ਦੀ ਸੇਵਾ ਕਰਦਾ ਜਾਂ ਕੋਈ ਤਨਖਾਹ ਕਰਕੇ ਸੇਵਾ ਕਰਦਾ ਜਾਂ ਦਿਖਾਵੇ ਲਈ ਸੇਵਾ ਕਰਦਾ ਹੈ। ਤੋ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਹਰ ਮਨ ਇੱਛਤ ਫਲ ਬਖਸ਼ਣ ਵਾਲੇ ਨੇ। Guru is the giver of all the things. ਨੇਕ ਮੰਗਾਂ ਰੱਖੋ, ਪੂਰੀਆਂ ਹੁੰਦੀਆਂ।